ਪਏ ਹੈ। ਤੇ ਇਹਦਾ ਵੀ ਜੇ ਇਹ ਸੋਸ਼ਲ ਵੈਲਫੇਅਰ ਸਟੇਟ ਹੈ, ਇਹਨਾਂ ਬਜ਼ੁਰਗਾਂ ਦਾ ਵੀ ਸਰਕਾਰਾਂ ਨੂੰ ਸੋਚਣਾ ਪਊਗਾ। ਸਿਰਫ ਪੰਜਾਬ ਨੂੰ ਨਹੀਂ, ਮੋਦੀ ਸਰਕਾਰ ਨੂੰ ਵੀ ਸੋਚਣਾ ਪਊਗਾ ਕਿ ਇਹੋ ਜਿਹੇ ਬਿਰਧਾਂ ਦਾ ਕੀ ਕਰਨਾ ਹੈ, ਜਿਨ੍ਹਾਂ ਦਾ ਇਕਲੌਤਾ ਬੱਚਾ ਸੀ, ਦਿਹਾੜੀਦਾਰ ਸੀ, ਉਹਦੇ ਕੋਲੇ ਕੋਈ ਪੱਕੀ ਨੌਕਰੀ ਨਹੀਂ ਸੀ, ਕਦੇ ਦਿਹਾੜੀ ਮਿਲ ਜਾਂਦੀ ਸੀ, ਕਦੇ ਨਹੀਂ ਸੀ ਮਿਲਦੀ। ਤੇ ਹੁਣ ਇਹ ਦੋਨੋਂ ਬਿਰਧਾਂ ਦਾ ਕੀ ਹੋਊਗਾ? ਇਹ ਸਵਾਲ ਸਾਰਿਆਂ ਦੇ ਮੈਂ ਰੱਖਦਾ ਸਰਕਾਰਾਂ ਦੇ ਕਿ ਇਹਨਾਂ ਦਾ ਵਿਚਾਰਿਆਂ ਦਾ ਕੀ ਹੋਊਗਾ, ਤੇ ਉਹ ਜਿਹੜੀ ਨੌਜਵਾਨ ਵਿਧਵਾ ਹੈ ਉਹਦਾ ਕੀ ਬਣੂਗਾ, ਤੇ ਉਹ ਜਿਹੜੇ ਬੱਚੇ ਹੈ ਉਹਨਾਂ ਦਾ ਭਵਿੱਖ ਕੀ ਹੋਊਗਾ? ਹੁਣ ਇਹ ਤਾਂ ਬਹੁਤ ਬਿਰਧ ਹੋ ਗਏ।
जब से खत्म कर अब आज 20 से ज़्यादा लोगों की जहरीली शराब से मौत हो गई। क्या लगता है, शराब सारी की सारी इलेक्शन में यूज करने के लिए बनाई जाती है? ये थे सांसद सिमरनजीत सिंह मान, जिनका कहना है कि जैसे इलेक्शन नजदीक आता जाता है तो सभी राजनीतिक पार्टियां अपने अपने तरीके से शराब बनवाती है ताकि इलेक्शन में शामिल हो। उनका कहना है कि अभी जो जहरीली शराब पकड़ी गई है पटना में, 10,000 बोतल शराब पकड़ी गई है। हो सकता है वो भी राजनीतिक फायदा लेने के लिए इलेक्शन में बनाई। वीडियो जर्नलिस्ट सूरज कुमार के साथ दानेश्वर शर्मा, गुजरात, संगरूर।
ਧੰਨਵਾਦ। ਤੁਹਾਡਾ ਇੱਕ ਇੱਕ ਪੈਰ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੁੱਖ ਦੀ ਘੜੀ, ਬੇਵਕਤ ਦੀਆਂ ਮੌਤਾਂ। ਗੁਜਰਾ ਨਗਰ ਤੇ ਅੱਜ ਇੱਥੋਂ ਗੱਲ ਹੋਈ ਹੈ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕਰਨੀ ਹੈ। ਮੈਂ ਤੁਹਾਨੂੰ ਗੁਜਰਾ ਵਾਲਿਆਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਤੁਸੀਂ ਤਾਂ 15 ਸਾਲ ਪਹਿਲਾਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਪਰ ਤੁਹਾਨੂੰ ਦੁਬਾਰਾ ਫੇਰ ਮੁਹਿੰਮ ਸ਼ੁਰੂ ਕਰਨ ਦੀ ਲੋੜ ਆ। ਉਹ ਨਸ਼ਾ, ਉਹ ਗੁਜਰਾ ਪਿੰਡ ਜਿਹਦਾ ਨਸ਼ੇ ਦੇ ਖਿਲਾਫ ਨਾਂ ਵੱਜਦਾ ਸੀਗਾ, ਅੱਜ ਉਹਦਾ ਨਾਂ ਮਾੜੇ ਪਾਸੇ ਵੱਜਿਆ, ਨਸ਼ੇ ਦੇ ਕਾਰਨ ਵੱਜਿਆ। ਇਹ ਭੁੱਲ ਨਹੀਂ ਜਾਣਾ, ਇਹਨਾਂ ਲੋਕਾਂ ਨੂੰ ਭੁੱਲ ਨਹੀਂ ਜਾਣਾ ਜਿਹੜੇ ਆਪਣੀ ਮਦਦ ਕਰਨ ਲਈ ਆਏ ਆ। ਇਹ ਲੋਕਾਂ ਨੂੰ ਯਾਦ ਰੱਖਣਾ ਤੇ ਨਸ਼ੇ ਨੂੰ ਵੀ ਯਾਦ ਰੱਖਣਾ ਕਿ ਘਰ ਉਜਾੜ ਦਿੰਦਾ ਹੈ, ਨੌਜਵਾਨ ਬੱਚਿਆਂ ਦੀਆਂ ਜਾਨਾਂ ਲੈ ਲੈਂਦਾ ਹੈ। ਇਹ ਨਸ਼ਾ ਜਿਹੜਾ ਬਰਬਾਦੀ ਦਾ ਬਹੁਤ ਵੱਡਾ ਕਾਰਨ ਹੈ। ਤੇ ਇਹ ਵੀ ਨਹੀਂ ਭੁੱਲ ਜਾਣਾ ਕਿ ਤੁਹਾਡੇ ਲਈ ਇੱਕ ਮੰਗ ਮਨਜ਼ੂਰ ਕਰਾਈ ਹੈ ਤੁਹਾਡੇ ਬੱਚਿਆਂ ਦੀ ਪੜ੍ਹਾਈ ਦੀ। ਉਹਨਾਂ ਬੱਚਿਆਂ ਨੂੰ ਪੜ੍ਹਾਉਣਾ ਹੈ, ਜੇ ਤੁਸੀਂ ਘਰ ਦਾ ਹਨੇਰਾ ਦੂਰ ਕਰਨਾ ਹੈ, ਜੇ ਤੁਸੀਂ ਨਸ਼ਿਆਂ ਤੋਂ ਅਗਲੀ ਜਨਰੇਸ਼ਨ ਨੂੰ ਬਚਾਉਣਾ ਹੈ, ਜੇ ਤੁਸੀਂ ਗਰੀਬੀ ਤੇ ਕਾਬੂ ਪਾਉਣਾ ਹੈ, ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਹੈ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਮੁੱਚੀਆਂ ਜਥੇਬੰਦੀਆਂ ਦਾ, ਸਾਰੇ ਲੋਕਾਂ ਦਾ,
ਬੇਨਤੀ ਹੈ ਸਾਰੀ ਆਪੇ ਆਪਣੇ ਆਪ ਆ ਰਹੇ ਨੇ, ਬੇਨਤੀ ਹੈ।
ਨਹੀਂ, ਸਟੇਜ ਦੇਖੋ, ਸਟੇਜ ਸੈਕਟਰੀ ਚਲਾਵੇ, ਸਟੇਜ ਦੀ ਜ਼ਿੰਮੇਵਾਰੀ।
ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਪਰ ਆਪਾਂ ਇਸ ਸੰਕਟ ਨੂੰ ਆਪਾਂ ਜਿਉਂਦੇ ਜੀ ਯਾਦ ਰੱਖਣਾ ਕਿ ਨਸ਼ੇ ਬਹੁਤ ਮਾੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ ਬੇਨਤੀ, ਪਲੀਜ਼ ਸਰ, ਸਰ ਬੇਨਤੀ ਹੈ।
ਗੱਲ ਸੁਣ ਤਾਂ ਲੈ, ਮੈਂ ਕੀ ਕਹਿਣੀ ਚਾਹੁੰਦਾ। ਮੈਂ ਸਿਰਫ ਹੁਣ ਕਹਿ ਕੇ ਗਿਆ ਸੀਗਾ ਕਿ ਉਹ ਜਿਹੜਾ ਬੱਚੇ ਵਾਸਤੇ ਮੇਰੀ ਗੱਲ ਹੋਈ ਹੈ ਸੀਨੀਅਰ ਅਫਸਰ ਦੇ ਨਾਲ, ਮੈਂ ਕਹਿਣਾ ਚਾਹੁੰਦਾ ਕਿ ਉਹ ਮੰਨ ਗਏ, ਉਹ ਡਿਸਚਾਰਜ ਕਰ ਰਹੇ ਪਰਸੋਂ, ਇੰਨੀ ਗੱਲ ਹੈ ਬਸ।
ਹਾਂ, ਠੀਕ ਹੈ, ਓਕੇ।
ਇਹ ਤਾਂ ਮੈਨੂੰ ਦੱਸ ਦਿਆ ਕਰੋ, ਮੈਂ ਦੱਸ ਦਿੰਦਾ ਜੀ। ਇੱਕ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਦਾ ਮੈਂ ਨਾਮ ਬੋਲਦਾ, ਚਾਰ ਬੰਦਿਆਂ ਦਾ, ਭੋਲਾ ਸਿੰਘ, ਬਸੰਤ ਸਿੰਘ, ਜਗਮੀਤ ਸਿੰਘ, ਜੋਗਾ ਸਿੰਘ, ਪ੍ਰਗਟ ਸਿੰਘ, ਜੋਗਾ ਸਿੰਘ, ਜੋਰਾ ਸਿੰਘ, ਨਿਰਮਲ ਸਿੰਘ, ਜੋਰਾ ਸਿੰਘ, ਇਹਨਾਂ ਨੂੰ ਬੇਨਤੀ ਹੈ ਕਿ ਡੈੱਡ ਬੋਡੀ ਦਾ ਪੋਸਟਮਾਰਟਮ ਹੋ ਰਿਹਾ, ਇਹ ਉੱਥੇ ਚਲੇ ਜਾਣ। ਹੋ ਗਿਆ, ਹੋ ਗਿਆ, ਡੈੱਡ ਬੋਡੀ ਲੈ ਕੇ ਆਏ, ਪਲੀਜ਼ ਇਹਨਾਂ ਨੂੰ ਬੇਨਤੀ ਹੈ ਕਿ ਜਲਦੀ ਚਲੇ ਜਾਣ। ਇੱਕ ਬੇਨਤੀ ਸਾਰਿਆਂ ਨੂੰ ਇਹ ਹੈ ਕਿ ਆਪਾਂ ਸਟੇਜ ਸਮਾਪਤ ਕਰ ਰਹੇ ਹਾਂ। ਸਾਰੀਆਂ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਪਹੁੰਚੀਆਂ, ਸਾਰਿਆਂ ਦੇ ਅਸੀਂ ਇਸ ਕਮੇਟੀ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨਾ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਥੇ ਲੰਗਰ ਦਾ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਕਿਸੇ ਵੀ ਸੰਸਥਾ ਨੇ ਇੱਥੇ ਆ ਕੇ ਪ੍ਰਬੰਧ ਕੀਤਾ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਇਸ ਘੋਲ ਦੀ ਹਮਾਇਤ ਦੇ ਵਿੱਚ ਪਹੁੰਚੇ ਹੈ, ਅਸੀਂ ਇਸ ਕਮੇਟੀ ਦੇ ਤਰਫੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਚਲੋ ਜੀ,
ਲੈ ਚਲਾਈ।
ਸਟੇਜ ਬੰਦ ਕਰ ਦੇਣੇ ਨਾ। ਗੱਲ ਜਿਹੜੀ ਕਰਨ ਵਾਲੀ ਬਾਕੀ ਰਹਿੰਦੀ ਹੈ, ਥੋੜ੍ਹੀ ਜਿਹੀ ਮੈਂ ਕਰਨੀ ਚਾਹਾਂਗਾ। ਇੱਕ ਤਾਂ ਅੱਜ ਸ਼ਹੀਦੀ ਦਿਵਸ ਹੈ ਸਾਹਿਬ ਭਗਤ ਸਿੰਘ ਹੋਰਾਂ ਦਾ, ਉੱਥੇ ਵੀ ਜਾ ਕੇ ਆਏ ਅਸੀਂ। ਤੇ ਮੈਂ ਕਿਹਾ ਸੀਗਾ ਕਿ ਅੱਜ ਜਿਹੜਾ ਸਮਾਂ ਸੀਗਾ, ਬੇਸ਼ੱਕ ਇਹ ਇੰਨੀਆਂ ਜਿਹੜੀਆਂ ਮੰਦਭਾਗੀ ਘਟਨਾ, 17 ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਹੈ, ਇਹਦਾ ਕਾਰਨ ਕੋਈ ਹੋਵੇ, ਸਰਕਾਰ ਦੀ ਨੈਗਲੀਜੈਂਸੀ ਹੈ। ਤੇ ਅਸੀਂ ਇਸ ਦੁੱਖ ਦੇ ਵਿੱਚ, ਇਸ ਸ਼ਰਧਾਂਜਲੀ ਦੇ ਵਿੱਚ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਸ਼ਾਮਲ ਹੈ, ਭਾਵੇਂ ਦਿਨ ਭਾਵੇਂ ਬਹੁਤ ਵੱਡਾ ਹੈ, ਪਰ ਅਸੀਂ ਉਹ ਦੁੱਖ ਨੂੰ ਜਿਹੜਾ ਇਹਦੇ ਬਰਾਬਰ ਸਮਝਦੇ ਹੋਏ ਮੈਂ ਇੱਕ ਬੇਨਤੀ ਕਰੂੰਗਾ। ਪਰਿਵਾਰ ਮੈਨੂੰ ਮਿਲਿਆ ਹੁਣੇ ਆ ਕੇ, ਜਿਹੜਾ ਮੁੰਡਾ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਨਜਾਇਜ਼ ਫੜਿਆ ਹੋਇਆ ਹੈ, ਜੋ ਕਹਿਣਾ ਤੁਹਾਡੇ ਪਿੰਡ ਦਾ, ਠੀਕ ਹੈ। ਦੇਖੋ, 302 ਦੇ ਪਰਚੇ ਬੜੇ ਖਤਰਨਾਕ ਹੁੰਦੇ ਆ ਤੇ ਪ੍ਰਸ਼ਾਸਨ ਅੱਖਾਂ ਬਦਲਣ ਲੱਗਿਆ ਮਿੰਟ ਲਾਉਂਦੇ ਆ। ਤੇ ਮੈਂ ਬੇਨਤੀ ਕਰਦਾ, ਪਹਿਲਾਂ ਤਾਂ ਮੈਂ ਪੁੱਛਣਾ ਚਾਹੁੰਦਾ, ਸਾਰੇ ਖੜੇ ਆ ਕਿ ਦੱਸੋ ਹੱਥ ਖੜੇ ਕਰਕੇ ਵੀ ਮੁੰਡਾ ਨਜਾਇਜ਼ ਹੈ, ਉਹ ਹੱਥ ਖੜੇ ਕਰੋ ਜੇ ਉਹ ਨਜਾਇਜ਼ ਹੈ ਤਾਂ, ਠੀਕ ਹੈ। ਤੇ ਫਿਰ ਆਪਾਂ ਇਸ ਤੇ ਲੜਾਈ ਲੜੀਏ। ਉਹਨਾਂ ਨੂੰ ਹੁਣੇ ਬਾਅਦ 'ਚ ਕੋਈ ਛੱਡਦਾ ਨਹੀਂ। ਅਸੀਂ ਗੱਲ ਕਰਾਂਗੇ, ਮੈਂ ਕਮੇਟੀ ਨੂੰ ਵੀ ਬੇਨਤੀ ਕਰੂੰਗਾ। ਬਾਕੀ ਗੱਲਾਂ ਸਾਡੀਆਂ ਹੋਈਆਂ, ਇਹ ਗੱਲ ਇੱਕ ਰਹਿੰਦੀ ਸੀਗੀ, ਤੇ ਇਸ ਕਰਕੇ ਉਮੀਦ ਕਰਦੇ ਹਾਂ ਕਮੇਟੀ ਵੱਲੋਂ ਦੁਬਾਰਾ ਕਿ ਉਹ ਪ੍ਰਸ਼ਾਸਨ ਨੂੰ ਕਹਿ ਕੇ ਇਸ ਮੁੱਦੇ 'ਚ ਆ ਜਾਵੇ। ਜੇ ਤੁਹਾਡੀ ਸਭ ਦੀ ਆਵਾਜ਼ ਹੈ ਤੇ ਇਹਨੂੰ ਲੰਬਾ ਨਾ ਲਿਜਾਇਆ ਜਾਵੇ। ਤੇ ਇਹੀ ਬੇਨਤੀ ਮੈਂ ਕਰਕੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ। ਭਗਵਾਨ ਸਿੰਘ ਜੀ ਢੰਡੋਈ ਜਲਦੀ ਆ ਜਾਣ।
ਦਿੱਤੇ ਹੋਏ ਸਮੇਂ 'ਚ ਆਪਣੀ ਗੱਲ ਕਰੋ। ਬਹੁਤ ਹੀ ਸਤਿਕਾਰਯੋਗ ਇੱਕ ਦੁੱਖ ਦੀ ਘੜੀ ਦੀ ਵਿੱਚ ਸ਼ਾਮਲ ਹੋਏ ਸਾਰੀ ਸੰਗਤ ਜੀ, ਇਸ ਕੇਸ ਬਾਰੇ ਸਾਰੀਆਂ ਗੱਲਾਂ ਤੁਹਾਡੇ ਨਾਲ ਮੁਕੇਸ਼ ਨੇ ਸਾਂਝੀਆਂ ਕਰ ਦਿੱਤੀਆਂ ਨੇ। ਐਕਸ਼ਨ ਕਮੇਟੀ ਨੇ ਜੋ ਰੋਲ ਅਦਾ ਕਰਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਂ ਸਿਰਫ ਇਸ ਕਰਕੇ ਸਟੇਜ ਦੇ ਉੱਪਰ ਆਇਆ ਕਿਉਂਕਿ ਪਿਛਲੇ 4 ਦਿਨ ਤੋਂ ਆਪਾਂ ਲਗਾਤਾਰ ਇਸ ਐਜੀਟੇਸ਼ਨ ਨੂੰ ਚਲਾ ਰਹੇ ਸੀਗੇ। ਨਾ ਤਾਂ ਮੈਂ ਮਾਮਲੇ ਬਾਰੇ ਗੱਲ ਕਰਨੀ, ਨਾ ਮੈਂ ਕੋਈ ਕਿਸੇ ਲੀਡਰ ਬਾਰੇ ਗੱਲ ਕਰਨੀ ਹੈ, ਕਿਉਂਕਿ ਆਪਣੀ ਐਕਸ਼ਨ ਕਮੇਟੀ ਬਣੀ ਹੋਈ ਸੀਗੀ, ਉਹਦਾ ਇੱਕ ਡਿਸਿਪਲਿਨ ਹੁੰਦਾ ਹੈ। ਔਰ ਤੁਹਾਨੂੰ ਵੀ ਬੇਨਤੀ ਆ ਕਿ ਡਿਸਿਪਲਿਨ ਨੂੰ ਸਮਝਣਾ ਬਹੁਤ ਜ਼ਰੂਰੀ ਆ। ਇਹਨਾਂ ਚੀਜ਼ਾਂ ਦਾ ਕੁਝ ਮੈਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ।